ਜ਼ਹਿਰੀਲੀ ਸ਼ਰਾਬ ਦੇ ਨਾਲ 14 ਮੌਤਾਂ ਹੋਈਆਂ।
ਬਈ ਗੱਲ ਇਹ ਹੈ, ਅੱਜ ਬਹੁਤ ਪਵਿੱਤਰ ਦਿਹਾੜਾ ਹੈ, ਫਤਿਹ ਮਾਰਚ ਹੈ ਔਰ ਇਹਦੇ ਨਾਲ ਨਾਲ ਜਿਸ ਪ੍ਰਕਾਰ ਦਾ ਤੁਸੀਂ ਮੈਨੂੰ ਸਵਾਲ ਕੀਤਾ ਹੈ, ਯੁੱਧ ਨਸ਼ਿਆਂ ਵਿਰੁੱਧ ਅੱਜ ਉਹਦੀ ਜਿਹੜੀ ਪੋਲ ਹੈ ਉਹ ਖੁੱਲ ਗਈ ਹੈ। ਮਾਨ ਸਾਹਿਬ ਨੇ 30 ਤੱਕ ਕਿਹਾ ਸੀ ਕਿ ਯੁੱਧ ਨਸ਼ਿਆਂ ਵਿਰੁੱਧ ਮੁਕੰਮਲ ਤੌਰ ਤੇ ਨਸ਼ਾ ਪੰਜਾਬ ਚੋਂ ਖਤਮ ਹੋ ਗਿਆ। ਅੱਜ ਜ਼ਹਿਰੀਲੀ ਸ਼ਰਾਬ ਦੇ ਨਾਲ ਹਲਕਾ ਮਜੀਠਾ ਵਿਖੇ ਕਈ ਚੈਨਲ 8 ਮੌਤਾਂ ਦੱਸ ਰਹੇ ਆ, ਲੇਕਿਨ ਮੇਰੇ ਸੋਰਸਿਸ ਦੇ ਮੁਤਾਬਕ 15 ਮੌਤਾਂ ਹੋ ਚੁੱਕੀਆਂ। ਔਰ ਜਿਹੜਾ ਇਹ ਸ਼ਰਾਬ ਦਾ ਧੰਦਾ ਚੱਲ ਰਿਹਾ ਸੀ, ਇਹ ਬਿਲਕੁਲ ਪੁਲਿਸ ਸਟੇਸ਼ਨ ਦੇ ਨੇੜੇ ਚੱਲ ਰਿਹਾ ਸੀ, ਪੁਲਿਸ ਦੀ ਮਿਲੀ ਭੁਗਤ ਨਾਲ ਚੱਲ ਰਿਹਾ ਸੀ। ਸੋ 15 ਮੌਤਾਂ ਇਹ ਪਹਿਲੀ ਵਾਰ ਦਾ ਹਾਦਸਾ ਨਹੀਂ ਹੈ, ਇਸ ਤੋਂ ਪਹਿਲਾਂ ਇਹ ਹਾਦਸਾ ਸੰਗਰੂਰ ਵਾਪਰ ਚੁੱਕਿਆ ਹੈ। ਸੋ ਸਰਕਾਰ ਕਟਹਿਰੇ 'ਚ ਖੜੀ ਹੈ। ਲੋਕ ਸਵਾਲ ਕਰਦੇ ਹੈ ਕਿ ਜੇ ਥਾਣੇ ਦੇ ਨਾਲ ਧੰਦਾ ਚੱਲ ਰਿਹਾ ਸ਼ਰਾਬ ਦਾ, ਜ਼ਹਿਰੀਲੀ ਦਾ, ਨਕਲੀ ਦਾ, ਤੇ ਫਿਰ ਇਸ ਪੰਜਾਬ ਨੂੰ ਕੌਣ ਬਚਾਏਗਾ? ਸੋ ਮੈਂ ਬੇਨਤੀ ਕਰਨੀ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਤੁਹਾਡੀ ਮੁਹਿੰਮ ਦੀ ਮੁਕੰਮਲ ਤੌਰ ਤੇ ਫੂਕ ਨਿਕਲ ਗਈ ਹੈ।
31 ਮਈ ਲਾਸਟ ਡੇਟ ਰੱਖੀ ਹੈ ਜੀ ਮੁੱਖ ਮੰਤਰੀ ਸਾਹਿਬ ਨੇ।
31 ਮਈ ਨਹੀਂ ਸੀ।
ਖਤਮ ਕਰਨ ਲਈ।
ਹਾਂ, ਨਸ਼ਾ ਪਤਾ ਨਹੀਂ ਹੁਣ ਕਿੱਥੋਂ ਖਤਮ ਕਰਨਾ ਮੁੱਖ ਮੰਤਰੀ ਸਾਹਿਬ ਨੇ। ਆਹ ਹਾਲਾਤ ਆ ਤੁਹਾਨੂੰ ਦੱਸਦੇ, ਜਿਹੜੇ ਥਾਣੇ ਦੇ ਨਾਲ ਜ਼ਹਿਰੀਲੀ ਸ਼ਰਾਬ ਫੜੀ ਜਾ ਰਹੀ ਹੈ, ਉਹਨਾਂ ਨੇ ਨਸ਼ਾ ਕੀ ਖਤਮ ਕਰਨਾ?
ਜ਼ਹਿਰੀਲੀ ਸ਼ਰਾਬ ਦੇ ਨਾਲ 14 ਮੌਤਾਂ ਹੋਈਆਂ।
ਬਈ ਗੱਲ ਇਹ ਹੈ, ਅੱਜ ਬਹੁਤ ਪਵਿੱਤਰ ਦਿਹਾੜਾ ਹੈ, ਫਤਿਹ ਮਾਰਚ ਹੈ ਔਰ ਇਹਦੇ ਨਾਲ ਨਾਲ ਜਿਸ ਪ੍ਰਕਾਰ ਦਾ ਤੁਸੀਂ ਮੈਨੂੰ ਸਵਾਲ ਕੀਤਾ ਹੈ, ਯੁੱਧ ਨਸ਼ਿਆਂ ਵਿਰੁੱਧ ਅੱਜ ਉਹਦੀ ਜਿਹੜੀ ਪੋਲ ਹੈ ਉਹ ਖੁੱਲ ਗਈ ਹੈ। ਮਾਨ ਸਾਹਿਬ ਨੇ 30 ਤੱਕ ਕਿਹਾ ਸੀ ਕਿ ਯੁੱਧ ਨਸ਼ਿਆਂ ਵਿਰੁੱਧ ਮੁਕੰਮਲ ਤੌਰ ਤੇ ਨਸ਼ਾ ਪੰਜਾਬ ਚੋਂ ਖਤਮ ਹੋ ਗਿਆ। ਅੱਜ ਜ਼ਹਿਰੀਲੀ ਸ਼ਰਾਬ ਦੇ ਨਾਲ ਹਲਕਾ ਮਜੀਠਾ ਵਿਖੇ ਕਈ ਚੈਨਲ 8 ਮੌਤਾਂ ਦੱਸ ਰਹੇ ਆ, ਲੇਕਿਨ ਮੇਰੇ ਸੋਰਸਿਸ ਦੇ ਮੁਤਾਬਕ 15 ਮੌਤਾਂ ਹੋ ਚੁੱਕੀਆਂ। ਔਰ ਜਿਹੜਾ ਇਹ ਸ਼ਰਾਬ ਦਾ ਧੰਦਾ ਚੱਲ ਰਿਹਾ ਸੀ, ਇਹ ਬਿਲਕੁਲ ਪੁਲਿਸ ਸਟੇਸ਼ਨ ਦੇ ਨੇੜੇ ਚੱਲ ਰਿਹਾ ਸੀ, ਪੁਲਿਸ ਦੀ ਮਿਲੀ ਭੁਗਤ ਨਾਲ ਚੱਲ ਰਿਹਾ ਸੀ। ਸੋ 15 ਮੌਤਾਂ ਇਹ ਪਹਿਲੀ ਵਾਰ ਦਾ ਹਾਦਸਾ ਨਹੀਂ ਹੈ, ਇਸ ਤੋਂ ਪਹਿਲਾਂ ਇਹ ਹਾਦਸਾ ਸੰਗਰੂਰ ਵਾਪਰ ਚੁੱਕਿਆ ਹੈ। ਸੋ ਸਰਕਾਰ ਕਟਹਿਰੇ 'ਚ ਖੜੀ ਹੈ। ਲੋਕ ਸਵਾਲ ਕਰਦੇ ਹੈ ਕਿ ਜੇ ਥਾਣੇ ਦੇ ਨਾਲ ਧੰਦਾ ਚੱਲ ਰਿਹਾ ਸ਼ਰਾਬ ਦਾ, ਜ਼ਹਿਰੀਲੀ ਦਾ, ਨਕਲੀ ਦਾ, ਤੇ ਫਿਰ ਇਸ ਪੰਜਾਬ ਨੂੰ ਕੌਣ ਬਚਾਏਗਾ? ਸੋ ਮੈਂ ਬੇਨਤੀ ਕਰਨੀ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਤੁਹਾਡੀ ਮੁਹਿੰਮ ਦੀ ਮੁਕੰਮਲ ਤੌਰ ਤੇ ਫੂਕ ਨਿਕਲ ਗਈ ਹੈ।
31 ਮਈ ਲਾਸਟ ਡੇਟ ਰੱਖੀ ਹੈ ਜੀ ਮੁੱਖ ਮੰਤਰੀ ਸਾਹਿਬ ਨੇ।
31 ਮਈ ਨਹੀਂ ਸੀ।
ਖਤਮ ਕਰਨ ਲਈ।
ਹਾਂ, ਨਸ਼ਾ ਪਤਾ ਨਹੀਂ ਹੁਣ ਕਿੱਥੋਂ ਖਤਮ ਕਰਨਾ ਮੁੱਖ ਮੰਤਰੀ ਸਾਹਿਬ ਨੇ। ਆਹ ਹਾਲਾਤ ਆ ਤੁਹਾਨੂੰ ਦੱਸਦੇ, ਜਿਹੜੇ ਥਾਣੇ ਦੇ ਨਾਲ ਜ਼ਹਿਰੀਲੀ ਸ਼ਰਾਬ ਫੜੀ ਜਾ ਰਹੀ ਹੈ, ਉਹਨਾਂ ਨੇ ਨਸ਼ਾ ਕੀ ਖਤਮ ਕਰਨਾ?